ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਕੱਲ ਮੱਸਿਆ ਵਾਲੀ ਰਾਤ ਨੂੰ ਚੁੱਪਚਾਪ ਇਹ ਉਪਾਅ ਕਰ ਲੈਂਦੇ ਹੋ, 5 ਕਾਲੀ ਮਿਰਚ ਦੇ ਦਾਣੇ ਇਸ ਜਗ੍ਹਾ ਤੇ ਰੱਖ ਦਿੰਦੇ ਹੋ, ਤੁਹਾਡੇ ਜੀਵਨ ਦੇ ਹਰ ਕਸ਼ਟਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਤੁਹਾਡੇ ਜੀਵਨ ਵਿੱਚ ਹੋਵੇਗੀ ਧਨ ਦੀ ਵਰਖਾ ਤੇ ਬਣ ਜਾਓਗੇ ਕਰੋੜਪਤੀ। ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੇ ਜੀਵਨ ਵਿੱਚ ਗਰੀਬੀ, ਪਰੇਸ਼ਾਨੀ, ਦੁਰਭਾਗ, ਗਰੀਬੀ ਤੋਂ, ਬਿਮਾਰੀ ਤੋਂ ਬੜੇ ਹੀ ਜ਼ਿਆਦਾ ਪਰੇਸ਼ਾਨ ਹੋ, ਤੁਹਾਡੇ ਜੀਵਨ ਵਿੱਚ ਧਨ ਦਾ ਆਗਮਨ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ। ਮੰਨ ਲਓ ਜੋ ਤੁਹਾਡੇ ਕੋਲ ਪੈਸਾ ਆਉਂਦਾ ਵੀ ਹੈ, ਉਹ ਵੀ ਫਾਲਤੂ ਖਰਚਿਆਂ ਵਿੱਚ ਉੱਡ ਜਾਂਦਾ ਹੈ। ਸਾਧ ਸੰਗਤ ਜੀ, ਕੇਵਲ ਤੁਸੀਂ ਇੱਕ ਮੰਗਲਵਾਰ ਜਾਂ ਮੱਸਿਆ ਦੀ ਰਾਤ ਦੇ ਦਿਨ ਤੁਸੀਂ 2, 4, 5 ਮਿੰਟ ਦਾ ਸਮਾਂ ਕੱਢ ਕੇ 5 ਕਾਲੀ ਮਿਰਚ ਦੇ ਦਾਣਿਆਂ ਦਾ ਉਪਾਅ ਕਰ ਲਓ, ਜਿਸ ਦੇ ਬਾਰੇ ਵੇਦ ਪੁਰਾਣਾਂ ਵਿੱਚ ਲਿਖਿਆ ਹੋਇਆ ਹੈ। ਹਰ ਵਿਅਕਤੀ ਚਾਹੁੰਦਾ ਹੈ ਉਸ ਵਿਅਕਤੀ ਦਾ ਨਾਮ ਸਮਾਜ ਦੇ ਵਿੱਚ ਕਾਮਯਾਬ ਤੇ ਸਫਲ ਲੋਕਾਂ ਦੀ ਲਿਸਟ ਵਿੱਚ ਆ ਜਾਵੇ। ਹਰ ਵਿਅਕਤੀ ਇਹ ਚਾਹੁੰਦਾ ਹੈ ਉਹ ਆਪਣੇ ਜੀਵਨ ਵਿੱਚ ਇੰਨਾ ਧਨ ਕਮਾਵੇ ਕਿ ਉਸਦੇ ਪਰਿਵਾਰ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਪਰੰਤੂ ਅੱਜ ਦੀਆਂ ਪਰੇਸ਼ਾਨੀਆਂ ਅਜਿਹੀਆਂ ਪ੍ਰਸਥਿਤੀਆਂ ਬਣ ਚੁੱਕੀਆਂ ਹਨ, ਉਹਨੂੰ ਵੇਖਦਿਆਂ ਹੋਇਆਂ ਇਹ ਸੰਭਵ ਨਹੀਂ ਹੈ। ਇੱਕ ਵਿਅਕਤੀ ਚਾਹੇ ਜਿੰਨੀ ਵੀ ਮਿਹਨਤ ਕਰ ਲਏ, ਚਾਹੇ ਜਿੰਨਾ ਵੀ ਪੈਸਾ ਕਮਾ ਲਵੇ, ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਠੀਕ ਤਰ੍ਹਾਂ ਨਾਲ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਕੁਝ ਅਜਿਹੇ ਵੀ ਲੋਕ ਹਨ ਜੋ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਲਈ ਵੀ ਤਰਸਦੇ ਹਨ। ਇਸ ਦੀ ਵੀ ਕਈ ਵਜ੍ਹਾ ਹੈ। ਸਭ ਤੋਂ ਵੱਡੀ ਵਜ੍ਹਾ ਤਾਂ ਇਹ ਹੋ ਸਕਦਾ ਹੈ ਕਿ ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦਿੰਦੀ, ਤੁਹਾਡਾ ਮੰਗਲ ਗ੍ਰਹਿ ਚੰਗਾ ਨਹੀਂ ਹੁੰਦਾ, ਤੁਹਾਡੇ ਜੀਵਨ ਵਿੱਚ ਦਲਿੱਦਰਤਾ ਤੁਹਾਡਾ ਪਿੱਛਾ ਨਹੀਂ ਛੱਡਦੀ, ਗਰੀਬੀ ਤੁਹਾਡੇ ਤੇ ਅਜਿਹੀ ਆ ਗਈ ਹੋਵੇ ਜਿਸ ਦੇ ਪਿੱਛੋਂ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਹੋਵੋ। ਪਰੰਤੂ ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੇ ਜੀਵਨ ਵਿੱਚ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ, ਤਾਂ ਕੇਵਲ ਮੰਗਲਵਾਰ ਦੇ ਦਿਨ ਤੇ ਜਾਂ ਫਿਰ ਮੱਸਿਆ ਵਾਲੀ ਰਾਤ ਤੁਸੀਂ 5 ਕਾਲੀ ਮਿਰਚ ਦੇ ਦਾਣਿਆਂ ਦਾ ਉਪਾਅ ਕਰ ਲੈਣਾ ਹੈ, ਜੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਕੇਵਲ ਤੁਹਾਨੂੰ ਹਰ ਪ੍ਰਕਾਰ ਦੀਆਂ ਸਮੱਸਿਆਵਾਂ ਤੋਂ ਮੁਕਤੀ ਮਿਲ ਜਾਵੇਗੀ। ਬਲਕਿ ਮੰਗਲਵਾਰ ਦੇ ਦਿਨ 5 ਕਾਲੀ ਮਿਰਚ ਦੇ ਦਾਣਿਆਂ ਦੇ ਉਪਾਅ ਕਰਨ ਤੋਂ ਬਾਅਦ ਤੁਹਾਡੀ ਕੋਈ ਵੀ ਮਨੋਕਾਮਨਾ ਪੂਰੀ ਹੋ ਜਾਵੇਗੀ। ਤੇ ਦੇਖੋ ਜੀ ਸਾਧ ਸੰਗਤ ਜੀ, ਕਾਲੀ ਮਿਰਚ ਦਾ ਉਪਾਅ ਅੱਜ ਤੋਂ ਹੀ ਨਹੀਂ ਬਲਕਿ ਪ੍ਰਾਚੀਨ ਕਾਲ ਦੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਸ਼ਾਇਦ ਇਹ ਗੱਲ ਤੁਹਾਨੂੰ ਨਾ ਪਤਾ ਹੋਵੇ, ਹਿੰਦੂ ਧਰਮ ਦੇ ਵਿੱਚ ਕਈ ਦੇਵੀ ਦੇਵਤਿਆਂ ਦੀ ਪੂਜਾ ਵਿੱਚ ਜੇਕਰ ਕਾਲੀ ਮਿਰਚ ਦੀ ਵਰਤੋਂ ਨਾ ਕੀਤੀ ਜਾਵੇ, ਉਸ ਪੁੰਨ ਨੂੰ ਫਿਰ ਨਹੀਂ ਮੰਨਿਆ ਜਾਂਦਾ। ਤੇ ਧਰਮ ਸ਼ਾਸਤਰਾਂ ਵਿੱਚ ਵੀ ਸਾਫ਼-ਸਾਫ਼ ਲਿਖਿਆ ਹੋਇਆ ਹੈ, ਜੇਕਰ ਕੋਈ ਵਿਅਕਤੀ ਹਨੂਮਾਨ ਜੀ ਦਾ ਆਸ਼ੀਰਵਾਦ ਅਤੇ ਵਰਦਾਨ ਪ੍ਰਾਪਤ ਕਰਨਾ ਚਾਹੁੰਦਾ ਹੈ, ਉਸ ਵਿਅਕਤੀ ਨੂੰ ਕੇਵਲ ਮੱਸਿਆ ਵਾਲੀ ਰਾਤ ਕਾਲੀ ਮਿਰਚ ਦੇ ਉਪਾਅ ਕਰਨੇ ਚਾਹੀਦੇ ਹਨ, ਜਿਸ ਤੋਂ ਬਾਅਦ ਜੋਤਿਸ਼ ਸ਼ਾਸਤਰ ਦੇ ਅਨੁਸਾਰ ਉਸ ਵਿਅਕਤੀ ਨੂੰ ਸਾਕਸ਼ਾਤ ਹਨੂਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਹੋ ਜਾਵੇਗਾ।
ਸਾਧ ਸੰਗਤ ਜੀ, ਮੰਗਲਵਾਰ ਦੇ ਦਿਨ ਤੇ ਜਾਂ ਫਿਰ ਮੱਸਿਆ ਵਾਲੀ ਰਾਤ ਚਮਤਕਾਰੀ ਦਿਨ ਤੁਹਾਡੇ ਲਈ ਸਾਬਿਤ ਹੋਵੇਗਾ। ਕਿਹਾ ਜਾਂਦਾ ਕੋਈ ਵੀ ਵਿਅਕਤੀ ਜੇਕਰ ਇਸ ਦਿਨ ਹਨੂਮਾਨ ਜੀ ਦੀ ਪੂਰੀ ਵਿਧੀ ਵਿਧਾਨ ਦੇ ਨਾਲ ਪੂਜਾ ਤੇ ਪਾਠ ਕਰਦਾ ਹੈ, ਉਸ ਵਿਅਕਤੀ ਤੇ ਕਦੇ ਵੀ ਸੰਕਟ ਆ ਹੀ ਨਹੀਂ ਸਕਦਾ, ਕਿਉਂਕਿ ਹਨੂਮਾਨ ਮਹਾਰਾਜ ਆਪਣੇ ਹਰ ਭਗਤ ਦੇ ਸੰਕਟ ਨੂੰ ਹਰ ਲੈਂਦੇ ਹਨ। ਇਸ ਲਈ ਉਹਨਾਂ ਨੂੰ ਸੰਕਟ ਮੋਚਨ ਵੀ ਕਿਹਾ ਜਾਂਦਾ। ਜੇਕਰ ਤੁਸੀਂ ਇਸ ਦਿਨ ਇਹ ਉਪਾਅ ਕਰੋਗੇ, ਖਾਸ ਤੌਰ ਤੇ ਕਾਲੀ ਮਿਰਚ ਦਾ, ਤਾਂ ਤੁਹਾਡੀ ਪੂਜਾ ਸਿੱਧ ਹੋ ਜਾਵੇਗੀ। ਜੋ ਉਪਾਅ ਕਰੋਗੇ ਉਸ ਦਾ ਲਾਭ ਵੀ ਤੁਰੰਤ ਮਿਲੇਗਾ। ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਜ ਅਸੀਂ 5 ਕਾਲੀ ਮਿਰਚ ਦੇ ਦਾਣਿਆਂ ਨੂੰ ਉਪਾਅ ਦੱਸਣ ਜਾ ਰਹੇ ਹਾਂ, ਜਿਸ ਨੂੰ ਜੇਕਰ ਤੁਸੀਂ ਇਹਨਾਂ ਦੋ ਹੀ ਦਿਨਾਂ ਵਿੱਚ 5-7 ਮਿੰਟ ਦਾ ਸਮਾਂ ਕੱਢ ਕੇ ਸਹੀ ਮਹੂਰਤ ਤੇ ਜਦੋਂ ਵੀ ਕਰ ਲਿਆ, ਮੰਨ ਕੇ ਚਲੋ ਜਿਸ ਨੌਕਰੀ ਦੀ ਤਿਆਰੀ ਲਈ ਤੁਸੀਂ ਬੜੇ ਪਰੇਸ਼ਾਨ ਹੋ ਚੁੱਕੇ ਸੀ, ਤੁਹਾਡੀ ਨੌਕਰੀ ਲੱਗ ਜਾਵੇਗੀ। ਤੁਹਾਡਾ ਬੰਦ ਪਿਆ ਵਪਾਰ ਚੱਲ ਪਵੇਗਾ। ਤੁਹਾਡੇ ਜੀਵਨ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ। ਕਿਸੇ ਅਜਿਹੀ ਬਿਮਾਰੀ ਨੇ ਤੁਹਾਨੂੰ ਜਕੜ ਲਿਆ ਸੀ ਜਿਸ ਦਾ ਇਲਾਜ ਕਰਵਾ ਕੇ ਥੱਕ ਚੁੱਕੇ ਸੀ, ਉਹ ਬਿਮਾਰੀ ਵੀ ਤੁਹਾਨੂੰ ਛੱਡ ਕੇ ਚਲੀ ਜਾਵੇਗੀ। ਤੁਸੀਂ ਕਿਸੇ ਸੰਕਟ ਵਿੱਚ ਫਸੇ ਹੋਏ ਸੀ, ਉਹ ਸੰਕਟ ਤੁਹਾਡਾ ਖਤਮ ਹੋ ਜਾਵੇਗਾ। ਬਸ ਤੁਹਾਨੂੰ 5 ਕਾਲੀ ਮਿਰਚ ਦੇ ਦਾਣਿਆਂ ਦੇ ਉਪਾਅ ਕਰਨੇ ਹਨ। ਮੰਗਲਵਾਰ ਦੇ ਦਿਨ ਤੇ ਮੱਸਿਆ ਵਾਲੀ ਰਾਤ ਉਪਾਅ ਕਰ ਸਕਦੇ ਹੋ, ਕਦੇ ਵੀ ਉਪਾਅ ਖਾਲੀ ਨਹੀਂ ਜਾਂਦਾ। ਇਸ ਲਈ ਜੇਕਰ ਚਾਹੁੰਦੇ ਹੋ ਕਿ ਹਨੂਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਵੇ ਤਾਂ ਇਸ ਉਪਾਅ ਨੂੰ ਇੱਕ ਵਾਰ ਕਰਕੇ ਜ਼ਰੂਰ ਵੇਖਿਓ, ਇਸ ਦਾ ਲਾਭ ਪ੍ਰਾਪਤ ਤੁਸੀਂ ਕਰ ਲਓਗੇ। ਇਹ ਧਨ ਪ੍ਰਾਪਤੀ ਦਾ ਮਹਾ ਉਪਾਅ ਹੈ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਧਨ ਚਾਰਾਂ ਦਿਸ਼ਾਵਾਂ ਤੋਂ ਖਿੱਚਿਆ ਆਵੇਗਾ। ਧਨ ਆਉਣ ਦੇ ਸਾਰੇ ਰਸਤੇ ਖੁੱਲ੍ਹ ਜਾਣਗੇ, ਜਿਸ ਦੇ ਪਿੱਛੋਂ ਜੀਵਨ ਵਿੱਚ ਜੋ ਧਨ ਆਵੇਗਾ ਉਸ ਵਿੱਚ ਵਾਧਾ ਵੀ ਹੋਵੇਗਾ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਸਵੇਰੇ ਜਲਦੀ ਉੱਠਣਾ ਹੈ, ਨਹਾਉਣਾ ਧੋਣਾ ਹੈ, ਲਾਲ ਕੱਪੜੇ ਪਹਿਨਣੇ ਹਨ ਤੇ ਤੁਹਾਨੂੰ ਆਪਣੇ ਨਾਲ ਲੈਣਾ ਹੈ ਇੱਕ ਲਾਲ ਰੰਗ ਦਾ ਕੱਪੜਾ। ਉਸ ਦੇ ਨਾਲ ਭਾਵ ਕਿ ਉਸ ਕੱਪੜੇ ਨਾਲ ਤੁਸੀਂ ਉੱਥੇ ਹੀ ਰੱਖਣਾ ਹੈ, ਉਹਦੇ ਉੱਪਰ 5 ਕਾਲੀ ਮਿਰਚ ਦੇ ਦਾਣੇ ਤੇ 11 ਲੌਂਗ, 3 ਕਪੂਰ ਉਹਦੇ ਉੱਤੇ ਰੱਖ ਕੇ ਉਸ ਦੀ ਪੋਟਲੀ ਬਣਾ ਲੈਣੀ ਹੈ ਤੇ ਹਨੂਮਾਨ ਜੀ ਦੇ ਮੰਦਰ ਜਾਣਾ ਹੈ। ਸਭ ਤੋਂ ਪਹਿਲਾਂ ਚਮੇਲੀ ਦੇ ਤੇਲ ਦਾ ਦੀਵਾ ਜਗਾਉਣਾ ਹੈ। ਇਸ ਲਾਲ ਪੋਟਲੀ ਨੂੰ ਹਨੂਮਾਨ ਜੀ ਦੇ ਸੱਜੇ ਚਰਨ ਨਾਲ ਛੁਹਾ ਕੇ ਇਸ ਨੂੰ ਆਪਣੀ ਤਿਜੋਰੀ ਵਿੱਚ ਲਿਆ ਕੇ ਦੱਖਣ ਦਿਸ਼ਾ ਵਿੱਚ ਰੱਖ ਲੈਣਾ ਹੈ। ਇਹ ਉਪਾਅ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਤੁਹਾਡੇ ਜੀਵਨ ਵਿੱਚ ਧਨ ਸੰਬੰਧੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਮੁਕਤੀ ਮਿਲ ਜਾਵੇਗੀ। ਦੂਜਾ ਉਪਾਅ ਹੈ ਜੀ ਘਰ ਦੀ ਬਰਕਤ ਦਾ ਮਹਾ ਉਪਾਅ। ਸ਼ਾਇਦ ਇਹ ਗੱਲ ਤੁਹਾਨੂੰ ਪਤਾ ਨਾ ਹੋਵੇ, ਜੇਕਰ ਤੁਸੀਂ ਇੱਕ ਸਧਾਰਨ ਜੀਵਨ ਜੀ ਰਹੇ ਹੋ ਤਾਂ ਵੀ ਤੁਹਾਡੇ ਗੁਆਂਢੀ ਜਾਂ ਦੋਸਤ ਜਾਂ ਰਿਸ਼ਤੇਦਾਰ ਤੁਹਾਡੇ ਤੋਂ ਸੜਨ ਲੱਗ ਜਾਂਦੇ ਆ, ਤੁਹਾਡੇ ਘਰ ਤੇ ਕਾਲਾ ਜਾਦੂ ਬੰਧਨ ਕੁਝ ਵੀ ਕਰਵਾ ਦਿੰਦੇ ਆ, ਜਿਸ ਨਾਲ ਬਰਕਤ ਰੁਕ ਜਾਂਦੀ ਹੈ। ਇਸ ਲਈ ਮੰਗਲਵਾਰ ਜਾਂ ਮੱਸਿਆ ਵਾਲੀ ਦਿਨ ਜਿਹੜਾ ਹੈ ਸੂਰਜ ਡੁੱਬਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਨਹਾ ਧੋ ਕੇ ਘਰ ਦੇ ਕੋਨੇ ਵਿੱਚ ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਰੱਖ ਦਿਓ। ਦੀਵੇ ਨੂੰ ਜਗਾਉਣ ਤੋਂ ਬਾਅਦ ਉਸ ਵਿੱਚ 5 ਕਾਲੀਆਂ ਮਿਰਚਾਂ ਪਾ ਦਿਓ ਤੇ ਇਸ ਨਾਲ ਘਰ ਦੀ ਨਕਾਰਾਤਮਕ ਸ਼ਕਤੀਆਂ ਦਾ ਨਾਸ਼ ਹੋ ਜਾਵੇਗਾ ਅਤੇ ਤੁਹਾਡੇ ਘਰ ਵਿੱਚ ਸਕਾਰਾਤਮਕ ਸ਼ਕਤੀ ਦਾ ਵਾਸ ਹੋ ਜਾਵੇਗਾ। ਤੀਜਾ ਉਪਾਅ ਹੈ ਨੌਕਰੀ ਪ੍ਰਾਪਤੀ ਦਾ ਉਪਾਅ। ਜੇਕਰ ਤੁਸੀਂ ਨੌਕਰੀ ਦੀ ਤਿਆਰੀ ਕਰ ਕਰਕੇ ਥੱਕ ਚੁੱਕੇ ਹੋ, ਇੰਟਰਵਿਊ ਵਗੈਰਾ ਦੇ ਕੇ ਥੱਕ ਚੁੱਕੇ ਹੋ, ਤਾਂ ਇਹ ਉਪਾਅ ਤੁਸੀਂ ਜ਼ਰੂਰ ਕਰਨਾ ਹੈ। ਇੱਕ ਡੱਬੀ ਲੈਣੀ ਹੈ ਪਲਾਸਟਿਕ ਦੀ ਜਾਂ ਸ਼ੀਸ਼ੇ ਦੀ, ਉਸ ਨੂੰ ਪੂਰਾ ਕਾਲੀ ਮਿਰਚ ਨਾਲ ਭਰਨਾ ਹੈ ਤੇ ਇਸ ਦਿਨ ਤੁਸੀਂ ਸਵੇਰੇ ਜਾਂ ਸ਼ਾਮ ਵਿਚਕਾਰ ਹਨੂੰਮਾਨ ਦੇ ਮੰਦਿਰ ਜਾਣਾ ਹੈ, ਚਮੇਲੀ ਦੇ ਤੇਲ ਦਾ ਦੀਵਾ ਜਗਾਉਣਾ ਹੈ ਤੇ ਉਸ ਵਿੱਚ 5 ਕਾਲੀਆਂ ਮਿਰਚਾਂ ਪਾਉਣੀਆਂ ਹਨ। ਹੁਣ ਤੁਹਾਨੂੰ 11 ਵਾਰ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਹੈ। ਜੇਕਰ ਚਾਲੀਸਾ ਦਾ ਪਾਠ ਨਹੀਂ ਆਉਂਦਾ ਤਾਂ ਓਮ ਹਨੂਮ ਅਤੇ ਨਮः ਦਾ ਜਾਪ ਤੁਸੀਂ 108 ਵਾਰ ਕਰ ਸਕਦੇ ਹੋ। ਹੁਣ ਇਸ ਡੱਬੀ ਨੂੰ ਹਨੂੰਮਾਨ ਜੀ ਦੇ ਖੱਬੇ ਚਰਨ ਨਾਲ ਛੁਹਾਉਣਾ ਹੈ ਤੇ ਇਸ ਨੂੰ ਘਰ ਲਿਆ ਕੇ ਪੂਜਾ ਘਰ ਵਿੱਚ ਰੱਖ ਦੇਣਾ ਹੈ। ਜਦੋਂ ਵੀ ਇੰਟਰਵਿਊ ਤੇ ਜਾਣਾ ਹੋਵੇ, ਇਸ ਵਿੱਚੋਂ ਇੱਕ ਮਿਰਚ ਕੱਢ ਕੇ ਘਰ ਦੇ ਮੁੱਖ ਦਰਵਾਜ਼ੇ ਅੱਗੇ ਰੱਖ ਦੇਣੀ ਹੈ। ਉਸ ਨੂੰ ਪੈਰ ਨਾਲ ਕੁਚਲ ਕੇ ਬਾਹਰ ਫਿਰ ਹੀ ਨਿਕਲਣਾ ਹੈ। ਚੌਥਾ ਉਪਾਅ ਹੈ ਜੀ ਮੰਗਲ ਗ੍ਰਹਿ ਮਜ਼ਬੂਤ ਕਰਨ ਦੇ ਲਈ। ਜਿਸ ਵਿਅਕਤੀ ਦਾ ਮੰਗਲ ਗ੍ਰਹਿ ਮਜ਼ਬੂਤ ਹੈ, ਉਹੀ ਜੀਵਨ ਵਿੱਚ ਉੱਚ ਉੱਨਤੀ ਕਰ ਸਕਦਾ ਹੈ। ਤੁਸੀਂ ਸੂਰਜ ਡੁੱਬਣ ਤੋਂ ਬਾਅਦ ਇੱਦਾਂ ਕਰਨਾ ਹੈ ਕਿ ਇੱਕ ਲਾਲ ਕੱਪੜਾ ਲੈਣਾ ਹੈ ਜਾਂ ਕਾਲਾ ਕੱਪੜਾ ਲੈਣਾ ਹੈ, ਉਹਦੇ ਉੱਪਰ 51 ਕਾਲੀ ਮਿਰਚ ਤੇ 1 ਰੁਪਏ ਦਾ ਸਿੱਕਾ ਰੱਖਣਾ ਹੈ। ਇਸ ਪੋਟਲੀ ਨੂੰ ਬਣਾ ਕੇ ਹਨੂੰਮਾਨ ਦੇ ਮੰਦਿਰ ਦੇ ਬਾਹਰ ਜਾ ਕੇ ਦੱਖਣ ਦਿਸ਼ਾ ਵਿੱਚ ਰੱਖ ਦੇਣਾ ਹੈ। ਲਗਾਤਾਰ ਇੱਕ ਹਫ਼ਤਾ ਜਾਂ 3 ਹਫ਼ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਮੰਗਲ ਜਿਹੜਾ ਹੈ ਨਾ, ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗਾ। ਤੁਹਾਡਾ ਹਰ ਫੈਸਲਾ ਹੀ ਤੁਹਾਨੂੰ ਲਾਭ ਦੇਵੇਗਾ। ਸੋ ਇਹ ਸੀ ਜੀ ਅੱਜ ਦੀ ਜਾਣਕਾਰੀ। ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲੈਣਾ ਹੈ। ਧੰਨਵਾਦ ਜੀ।